ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਆਪਣੇ ਖਾਸ ਮਿੱਤਰ ਨੇ ਜਿਹੜੇ ਜੁੰਡੀ ਦੇ ਯਾਰ ਕਹਿੰਦੇ ਜਿਨ੍ਹਾਂ ਨੂੰ, ਮਿੰਟੂ ਸਿੰਘ ਜੀ ਖਾਲਸਾ ਕਨੇਡਾ ਵਾਲੇ, ਉਹਨਾਂ ਨੇ ਵੀਰ ਜੀ ਕਨੇਡਾ ਦੇ ਵਿੱਚ ਸ਼ੋਰੂਮ ਖੋਲ੍ਹਿਆ ਪੱਗਾਂ ਦਾ, ਚੁੰਨੀਆਂ ਦਾ ਤੇ ਨਾਲ ਟਾਈਆਂ, ਨਾਲ ਕੰਘੇ। ਇਹ ਚੀਜ਼ਾਂ ਜਿਹੜੀਆਂ ਉੱਥੇ ਸਾਰੀਆਂ ਸੰਗਤਾਂ ਜਿੰਨੇ ਵੀ ਕੋਈ ਲੈਣ ਵਾਲਾ ਹੋਵੇ, ਉਹਨਾਂ ਨੂੰ ਉੱਥੇ ਬਹੁਤ ਆਸਾਨੀ ਨਾਲ ਮਿਲੂ ਸਾਰਾ ਕੁਝ। ਤੇ ਆਹ ਢਾਈ ਸੌ ਰੰਗ ਜਿਹੜਾ ਉਹ ਲਿਆ ਕੇ ਰੱਖ ਲਿਆ। ਅੱਜ ਇਹ ਸਾਰਾ ਦਾ ਸਾਰਾ ਮਾਲ ਜਿਹੜਾ ਕਨੇਡਾ ਲਈ ਰਵਾਨਾ ਹੋ ਜਾਣਾ। ਸੋ ਉੱਥੇ ਫਿਰ ਸਾਰਿਆਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਇਹ ਜਿਹੜੀਆਂ ਪੱਗਾਂ ਨੇ ਇਹ ਦਿੱਤੀਆਂ ਜਾਣਗੀਆਂ। ਤੇ ਆਪਣੇ ਭਾਈ ਸਾਹਿਬ ਮਿੰਟੂ ਸਿੰਘ ਜੀ ਖਾਲਸਾ ਕਨੇਡਾ ਤੋਂ, ਉਹਨਾਂ ਦਾ ਇਹ ਸਮਾਨ ਸਾਰਾ ਪੱਗਾਂ ਨੇ, ਬਾਕੀ ਸਮਾਨ ਅਜੇ ਅੱਜ ਖਰੀਦ ਲੈਣਾ ਸਾਰਾ ਤੇ ਕਨੇਡਾ ਪਹੁੰਚ ਜਾਣਾ। ਉੱਥੇ ਸ਼ੋਰੂਮ ਬਣਾਇਆ, ਸ਼ੋਰੂਮ ਦੇ ਵਿੱਚੋਂ ਸਾਰਾ ਕੁਝ ਬੜੀ ਆਸਾਨੀ ਦੇ ਨਾਲ ਮਿਲੂਗਾ, ਜਿਵੇਂ ਬਾਜ ਹੋ ਗਏ, ਕੰਘੇ ਹੋ ਗਏ, ਪੱਗਾਂ ਹੋ ਗਈਆਂ, ਚੁੰਨੀਆਂ ਹੋ ਗਈਆਂ, ਟਾਈਆਂ ਹੋ ਗਈਆਂ ਤੇ ਬੈਲਟਾਂ ਵੀ ਕੋਸ਼ਿਸ਼ ਕਰਾਂਗੇ ਵੀ ਬੈਲਟਾਂ ਵੀ ਉੱਥੇ ਅਸੀਂ ਉਪਲਬਧ ਕਰ ਦਈਏ ਸਾਰਾ ਕੁਝ। ਸੋ ਜਿੰਨੇ ਵੀ ਕਨੇਡਾ ਆਪਣੇ ਉੱਥੇ ਪਹੁੰਚਣ ਰਹਿੰਦੇ ਆ ਸਿੰਘ ਜੋ ਵੀ ਹੈ ਜਿਹੜੇ ਦਸਤਾਰਾਂ ਸਜਾਉਂਦੇ ਨੇ ਤੇ ਬਰੈਂਪਟਨ ਦੇ ਵਿੱਚ, ਤੇ ਉੱਥੋਂ ਐਡਰੈਸ ਵੀ ਅਸੀਂ ਬਾਅਦ ਚ ਮੈਂਸ਼ਨ ਕਰਾਂਗੇ, ਤੇ ਉੱਥੋਂ ਤੁਸੀਂ ਬੜੀ ਆਸਾਨੀ ਦੇ ਨਾਲ ਵਧੀਆ ਕੁਆਲਿਟੀ ਤੇ ਵਧੀਆ ਰੇਟ ਉੱਥੋਂ ਤੁਸੀਂ ਲੈ ਸਕਦੇ ਹੋ ਤੇ ਬਾਜ਼ਾਰ ਨਾਲੋਂ ਵਧੀਆ ਡਿਸਕਾਊਂਟ ਕਰਕੇ ਦੇਵਾਂਗੇ ਜੀ ਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।